ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ NEWS HUT PUNJAB ਚੈਨਲ ਦੇ ਨਾਲ ਤੇ ਮੈਂ ਸਤਨਾਮ ਸਿੰਘ ਘਾਰੂ ਤੁਹਾਡਾ ਸਵਾਗਤ ਕਰਦਾ। ਬਹੁਤ ਹੀ ਪਿਆਰੀਆਂ ਲਾਈਨਾਂ ਨੇ ਕਿ ਬੇੜੀ ਦਾ ਪੂਰ ਤਰਿੰਜਣ ਦੀਆਂ ਕੁੜੀਆਂ ਸਦਾ ਨਾ ਬਹਿਣਾ ਰਲ ਕੇ, ਜੋ ਪਾਣੀ ਅੱਜ ਪੱਤਣੋਂ ਲੰਘ ਗਏ ਫੇਰ ਨਹੀਂ ਆਉਣੇ ਭਲਕੇ। ਇਹ ਜ਼ਿੰਦਗੀ ਦੀ ਸੱਚਾਈ ਹੈ ਕਿ ਜਿਹੜੇ ਪਾਣੀ ਪੁਲਾਂ ਦੇ ਹੇਠੋਂ ਲੰਘ ਜਾਂਦੇ ਨੇ, ਉਹ ਵਾਪਸ ਨਹੀਂ ਆਉਂਦੇ। ਠੀਕ ਇਸੇ ਤਰ੍ਹਾਂ ਬੇਟੀਆਂ ਹੁੰਦੀਆਂ ਨੇ ਜੋ ਪੇਕੇ ਪਰਿਵਾਰ ਤੋਂ ਵਿਆਹ ਹੋ ਕੇ ਸਹੁਰੇ ਪਰਿਵਾਰ ਜਾਂਦੀਆਂ ਨੇ ਤੇ ਉੱਥੇ ਆਪਣੇ ਪ- ਨਵੇਂ ਪਰਿਵਾਰ ਦੇ ਵਿੱਚ ਇੰਨੀਆਂ ਵਿਅਸਤ ਹੋ ਜਾਂਦੀਆਂ ਨੇ ਕਿ ਪੇਕੇ ਪਿੰਡ ਸਬੱਬੀ ਗੇੜੇ ਲੱਗਦੇ ਨੇ, ਸੁੱਖ ਦੁੱਖ ਦੇ ਵਿੱਚ ਸ਼ਰੀਕ ਹੁੰਦੀਆਂ ਨੇ, ਪਰੰਤੂ ਇਹ ਨਹੀਂ ਹੁੰਦਾ ਕਿ ਜਲਦੀ ਜਲਦੀ ਉਹ ਆਪਣੇ ਪੇਕੇ ਪਿੰਡ ਆਉਣ। ਬਹੁਤ ਹੀ ਸੋਹਣਾ ਇੱਕ ਉਪਰਾਲਾ ਮੋਗਾ ਜ਼ਿਲ੍ਹਾ ਦੇ ਪਿੰਡ ਅਕਾਲੀਆਂਵਾਲਾ ਦੀ ਸਮੂਹ ਗ੍ਰਾਮ ਪੰਚਾਇਤ ਸਰਪੰਚ ਸਰਬਜੀਤ ਕੌਰ ਔਰ ਸਮੂਹ ਗ੍ਰਾਮ ਪੰਚਾਇਤ ਪਿੰਡ ਨਿਵਾਸੀਆਂ ਵੱਲੋਂ ਕੀਤਾ ਜਾ ਰਿਹਾ। ਕੱਲ ਮਿਤੀ ਇੱਕੀ ਮਾਰਚ ਦੋ ਹਜ਼ਾਰ ਪੱਚੀ ਕਿ ਧੀਆਂ ਦਾ ਇੱਕ ਮੇਲਾ ਕਰਵਾਇਆ ਜਾ ਰਿਹਾ, ਜਿਸ ਵਿੱਚ ਸਾਰੇ ਹੀ ਪਿੰਡ ਦੀਆਂ ਧੀਆਂ ਨੂੰ ਬੁਲਾਵਾ ਦਿੱਤਾ ਗਿਆ ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਸਾਰੀਆਂ ਹੀ ਪਿੰਡ ਦੀਆਂ ਧੀਆਂ ਨੂੰ, ਭੈਣਾਂ ਨੂੰ ਅਪੀਲ ਕਰਦੇ ਹਾਂ ਕਿ ਕੱਲ ਮਿਤੀ ਇੱਕੀ ਮਾਰਚ ਨੂੰ ਤੁਸੀਂ ਪਿੰਡ ਅਕਾਲੀਆਂਵਾਲਾ ਜ਼ਰੂਰ ਪਹੁੰਚੋ। ਸੱਦੇ ਪੱਤਰ ਤੁਹਾਨੂੰ ਲੱਗ ਗਏ ਨੇ। ਬਹੁਤ ਸੋਹਣਾ ਉਪਰਾਲਾ ਇਹ ਕੀਤਾ ਜਾ ਰਿਹਾ, ਜਿਸ ਤਹਿਤ ਜਿੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਜਾਣਗੇ, ਉੱਥੇ ਹੀ ਉਹਨਾਂ ਸਾਰੀਆਂ ਪਹੁੰਚੀਆਂ ਹੋਈਆਂ ਧੀਆਂ ਦਾ ਸਨਮਾਨ ਵੀ ਗ੍ਰਾਮ ਪੰਚਾਇਤ ਅਤੇ ਸਮੂਹ ਪੰ- ਪਿੰਡ ਨਿਵਾਸੀਆਂ ਵੱਲੋਂ ਕੀਤਾ ਜਾਵੇਗਾ। ਔਰ ਦੂਜੀ ਬੇਨਤੀ ਇਹ ਹੈ ਕਿ ਬਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਲੋੜਵੰਦ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਕਰਵਾਈਆਂ ਜਾ ਰਹੀਆਂ, ਜਿਸ ਤਹਿਤ ਸਤਾਰਾਂ ਲੜਕੀਆਂ ਦੇ ਸਮੂਹਿਕ ਆਨੰਦ ਕਾਰਜ ਕਰਵਾਏ ਜਾਣਗੇ। ਸਾਰੀਆਂ ਹੀ ਭੈਣਾਂ ਨੂੰ ਇਹ ਵੀ ਅਪੀਲ ਹੈ ਕਿ ਤੁਸੀਂ ਉਸ ਪ੍ਰੋਗਰਾਮ ਦੇ ਵਿੱਚ ਵੀ ਜ਼ਰੂਰ ਸ਼ਿਰਕਤ ਕਰਨੀ ਆ। ਮੈਂ ਸਮੂਹ ਗ੍ਰਾਮ ਪੰਚਾਇਤ ਪਿੰਡ ਅਕਾਲੀਆਂਵਾਲਾ, ਵੀਰ ਦਵਿੰਦਰ ਸਿੰਘ ਪੱਤਰਕਾਰ ਅਕਾਲੀਆਂਵਾਲਾ, ਉਹਨਾਂ ਦੀ ਸਮੁੱਚੀ ਟੀਮ ਅਤੇ ਪਿੰਡ ਨਿਵਾਸੀਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਤੁਹਾਡਾ ਸਾਰਿਆਂ ਦਾ ਧੰਨਵਾਦ।